ਓ ਉੱਗੀਆਂ ਉਗਾਈਆਂ ਛੱਡ ਫਸਲਾਂ, ਰੋਂਦੇ ਹੋਏ ਤੁਰੇ ਸੀ ਲਾਹੌਰ ਤੋਂ। ਉੱਗੀਆਂ ਉਗਾਈਆਂ ਛੱਡ ਫਸਲਾਂ, ਰੋਂਦੇ ਹੋਏ ਤੁਰੇ ਸੀ ਲਾਹੌਰ ਤੋਂ। ਆਏ ਸੀ ਕਈ ਸਿੰਧ ਮੁਲਤਾਨ ਤੋਂ, ਕਰਮਾਂ ਦੇ ਮਾਰੇ ਕਈ ਪਿਸ਼ੌਰ ਤੋਂ। ਆਏ ਸੀ ਕਈ ਸਿੰਧ ਮੁਲਤਾਨ ਤੋਂ, ਕਰਮਾਂ ਦੇ ਮਾਰੇ ਕਈ ਪਿਸ਼ੌਰ ਤੋਂ। ਦੱਸਦੇ ਦਾ ਮਨ ਭਰ ਆਉਂਦਾ ਏ, ਦੱਸਦੇ ਦਾ ਮਨ ਭਰ ਆਉਂਦਾ ਏ, ਉਹ ਰੁਕ ਰੁਕ ਫੇਰ ਮਸਾਂ ਬੋਲਦਾ ਏ। ਓ ਜਦੋਂ ਬਾਪੂ ਨੂੰ ਅਜ਼ਾਦੀ ਬਾਰੇ ਪੁਛਾਂ ਮੈਂ, ਜਦੋਂ ਬਾਪੂ ਨੂੰ ਅਜ਼ਾਦੀ ਬਾਰੇ ਪੁਛਾਂ ਮੈਂ, ਕਹਿ ਕੇ ਰੌਲਿਆਂ ਦੇ ਵੇਲੇ ਗੱਲ ਤੋਰਦਾ। ਜਦੋਂ ਬਾਪੂ ਨੂੰ ਅਜ਼ਾਦੀ ਬਾਰੇ ਪੁਛਾਂ ਮੈਂ, ਕਹਿ ਕੇ ਰੌਲਿਆਂ ਦੇ ਵੇਲੇ ਗੱਲ ਤੋਰਦਾ। ਕਾਹਦੀ ਸੀ ਅਜ਼ਾਦੀ ਪੁੱਤਾ ਸਾਡੀ ਬਰਬਾਦੀ। ਓ ਗੱਡਿਆਂ ਤੇ ਲੱਦ ਲੁੰਗ ਲਾਣੇ ਨੂੰ, ਰਾਤੋਂ ਰਾਤ ਨਿਕਲੇ ਸੀ ਭੱਜਦੇ। ਪੇਟੀਆਂ ਸੰਦੂਖ ਤਾਂ ਸੀ ਰੱਖ ਲਏ, ਪੁੱਤਾ ਵੇ ਜ਼ਮੀਨਾਂ ਕਿੱਥੇ ਲੱਦਦੇ। ਓ ਪੇਟੀਆਂ ਸੰਦੂਖ ਤਾਂ ਸੀ ਲੱਦ ਲਏ, ਪੁੱਤਾ ਵੇ ਜ਼ਮੀਨਾਂ ਕਿੱਥੇ ਲੱਦਦੇ। ਪਾਲੀਆਂ ਚਾਵਾਂ ਦੇ ਨਾਲ ਝੋਟੀਆਂ, ਓ ਪਾਲੀਆਂ ਚਾਵਾਂ ਦੇ ਨਾਲ ਝੋਟੀਆਂ, ਰਹਿ ਗਈਆਂ ਰਾਵਾਂ ਦੇ ਵਿੱਚ ਟੋਲਦਾ। ਓ ਜਦੋਂ ਬਾਪੂ ਨੂੰ ਅਜ਼ਾਦੀ ਬਾਰੇ ਪੁਛਾਂ ਮੈਂ, ਜਦੋਂ ਬਾਪੂ ਨੂੰ ਅਜ਼ਾਦੀ ਬਾਰੇ ਪੁਛਾਂ ਮੈਂ, ਕਹਿ ਕੇ ਰੌਲਿਆਂ ਦੇ ਵੇਲੇ ਗੱਲ ਤੋਰਦਾ। ਜਦੋਂ ਬਾਪੂ ਨੂੰ ਅਜ਼ਾਦੀ ਬਾਰੇ ਪੁਛਾਂ ਮੈਂ, ਕਹਿ ਕੇ ਰੌਲਿਆਂ ਦੇ ਵੇਲੇ ਗੱਲ ਤੋਰਦਾ। ਕਾਹਦੀ ਸੀ ਅਜ਼ਾਦੀ ਪੁੱਤਾ ਸਾਡੀ ਬਰਬਾਦੀ। ਓ ਗੰਦੀ ਗੌਰਮੈਂਟ ਦਿਆਂ ਗੁੰਡਿਆਂ ਕਿੰਨੇ ਹੀ ਗਰਾਈਂ ਮੇਰੇ ਮਾਰ ਤੇ, ਲਾਸ਼ਾਂ ਵੀ ਨਾ ਗਈਆਂ ਸਾਥੋਂ ਚੁੱਕੀਆਂ, ਖੌਰੇ ਕਿਸੇ ਦੱਬੇ ਕੇ ਜਾਂ ਸਾੜ ਤੇ। ਓ ਲਾਸ਼ਾਂ ਵੀ ਨਾ ਗਈਆਂ ਸਾਥੋਂ ਚੁੱਕੀਆਂ, ਖੌਰੇ ਕਿਸੇ ਦੱਬੇ ਕੇ ਜਾਂ ਸਾੜ ਤੇ। ਯਾਦ ਕਰਕੇ ਹਮੀਦੇ ਤੇ ਨਰੈਣੇ ਨੂੰ, ਬੁੱਕ ਬੁੱਕ ਬੰਤਾ ਹੰਝੂ ਡੋਲਦਾ। ਓ ਜਦੋਂ ਬਾਪੂ ਨੂੰ, ਓ ਜਦੋਂ ਬਾਪੂ ਨੂੰ ਅਜ਼ਾਦੀ ਬਾਰੇ ਪੁਛਾਂ ਮੈਂ, ਕਹਿ ਕੇ ਰੌਲਿਆਂ ਦੇ ਵੇਲੇ ਗੱਲ ਤੋਰਦਾ। ਜਦੋਂ ਬਾਪੂ ਨੂੰ ਅਜ਼ਾਦੀ ਬਾਰੇ ਪੁਛਾਂ ਮੈਂ, ਕਹਿ ਕੇ ਰੌਲਿਆਂ ਦੇ ਵੇਲੇ ਗੱਲ ਤੋਰਦਾ। ਓ ਕਾਹਦੀ ਸੀ ਅਜ਼ਾਦੀ ਪੁੱਤਾ ਸਾਡੀ ਬਰਬਾਦੀ। ਓ ਖੋਹ ਕੇ ਬੁੱਕਲੋਂ ਜਵਾਨ ਧੀਆਂ ਮਾਵਾਂ ਦੇ, ਲਾਹ ਕੇ ਚੁੰਨੀਆਂ ਦਰਿੰਦੇ ਨਾਲ ਲੈ ਗਏ ਸੀ। ਜਿਹੜਾ ਵਧਿਆ ਸੀ ਇੱਜ਼ਤਾਂ ਬਚਾਉਣ ਨੂੰ, ਉਹ ਤੇ ਟੁੱਟ ਕਿਰਪਾਨਾਂ ਲੈ ਕੇ ਪੈ ਗਏ ਸੀ। ਜਿਹੜਾ ਵਧਿਆ ਸੀ ਇੱਜ਼ਤਾਂ ਬਚਾਉਣ ਨੂੰ, ਉਹ ਤੇ ਟੁੱਟ ਕਿਰਪਾਨਾਂ ਲੈ ਕੇ ਪੈ ਗਏ ਸੀ। ਗੀਤ 'ਚ ਪਰੋਤਾ ਮਾੜੀ ਵਾਲੇ ਨੇ, ਬਾਪੂ ਜਿਹੜੇ ਦੁੱਖੜੇ ਫਰੋਲਦਾ। ਓ ਗੀਤ 'ਚ ਪਰੋਤਾ ਮਾੜੀ ਵਾਲੇ ਨੇ, ਬਾਪੂ ਜਿਹੜਾ ਦੁੱਖੜੇ ਫਰੋਲਦਾ। ਜਦੋਂ ਬਾਪੂ ਨੂੰ ਅਜ਼ਾਦੀ ਬਾਰੇ ਪੁਛਾਂ ਮੈਂ, ਉਹ ਜਦੋਂ ਬਾਪੂ ਨੂੰ ਅਜ਼ਾਦੀ ਬਾਰੇ ਪੁਛਾਂ ਮੈਂ, ਕਹਿ ਕੇ ਰੌਲਿਆਂ ਦੇ ਵੇਲੇ ਗੱਲ ਤੋਰਦਾ। ਜਦੋਂ ਬਾਪੂ ਨੂੰ ਅਜ਼ਾਦੀ ਬਾਰੇ ਪੁਛਾਂ ਮੈਂ, ਕਹਿ ਕੇ ਰੌਲਿਆਂ ਦੇ ਵੇਲੇ ਗੱਲ ਤੋਰਦਾ। ਉਹ ਕਾਹਦੀ ਸੀ ਅਜ਼ਾਦੀ ਪੁੱਤਾ, ਸਾਡੀ ਬਰਬਾਦੀ।